ਪਿਛਲੇ ਦਿਨੀ بارشਾਂ ਕਰਕੇ ਮਕਾਨ ਡਿੱਗਣਾ ਕਰਕੇ ਚਾਚੇ ਭਤੀਜੇ ਦੀ ਮੌਤ ਹੋ ਗਈ ਸੀ ਚੈਨੇ ਵਾਲੇ ਪਿੰਡ ਦੇ ਵਿੱਚ ਮੈਂ ਉਸ ਦਿਨ ਵੀ ਜਾ ਕੇ ਆਇਆ ਸੀਗਾ ਬਹੁਤ ਹੀ ਗਰੀਬ ਪਰਿਵਾਰ ਸੀਗਾ ਛੱਤ ਡਿੱਗਣ ਕਰਕੇ ਮੌਤ ਹੋ ਗਈ ਸੀਗੀ ਅੱਜ ਅਸੀਂ ਸਰਕਾਰ ਵੱਲੋਂ ਜਿਹੜੀ ਉਹਨਾਂ ਨੂੰ ਬਣਦੀ ਵਿੱਤੀ ਸਹਾਇਤਾ ਗਈ 4 ਲੱਖ ਰੁਪਇਆ ਉਹਨਾਂ ਨੂੰ ਇੱਕ ਜਿਹੜੀ ਮੌਤ ਹੋਈ ਆ ਤੇ ਪਿੱਛੇ 4 ਲੱਖ 8 ਲੱਖ ਰੁਪਏ ਦੇ ਪਰਿਵਾਰ ਨੂੰ ਚੈੱਕ ਦੇ ਕੇ ਆਇਆਗਾ ਜਿਹਦੇ ਨਾਲ ਇਹ ਕਹਿੰਨੇ ਕਿ ਅਸੀਂ ਭਾਵੇਂ ਮੌਤ ਦੀ ਪਰਭਾਈ ਤੇ ਨਹੀਂ ਕਰ ਸਕਦੇ ਜੇ ਇਨਸਾਨ ਚਲਿਆ ਜਾਂਦਾਗਾ ਉਹਦੀ ਕੋਈ ਕੀਮਤ ਨਹੀਂ ਪਰ ਪਰਿਵਾਰ ਨੂੰ ਇੱਕ ਸਹਾਰਾ ਹੁੰਦਾਗਾ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਦੀ ਨਾਲ ਹੀ ਉਹਨਾਂ ਨੂੰ ਜਿਹੜੀ 8 ਲੱਖ ਰੁਪਏ ਦੇ ਚੈੱਕ ਆ ਸੀ ਉਹਨਾਂ ਨੂੰ ਦੇ ਕੇ ਆਏ ਆ ਜਿਹਦੇ ਨਾਲ ਇੱਕ ਪਰਿਵਾਰ ਨੂੰ ਸਹਾਰਾ ਹੋ ਨਾਲ ਹੀ ਜਿਹੜਾ ਉਹਨਾਂ ਦਾ ਮਕਾਨ ਡਿੱਗਿਆ ਮਕਾਨ ਵੀ ਸਰਕਾਰ ਬਣਾ ਕੇ ਦੇਊਗੀ ਇਸ ਤੋਂ ਇਲਾਵਾ ਤੁਸੀਂ ਵੇਖਿਆ ਹੋਣਾ ਕਿ ਪਿੰਡ ਜਵਾਰਕੇ ਦੇ ਇੱਕ ਬਜ਼ੁਰਗ ਦੀ ਮੌਤ ਹੋ ਗਈ ਸੀ ਕੰਦ ਡਿੱਗਣ ਕਰਕੇ ਉਸ ਪਰਿਵਾਰ ਨੂੰ ਵੀ ਅਸੀਂ 4 ਲੱਖ ਰੁਪਏ ਦਾ ਅੱਜ ਚੈੱਕ ਦੇ ਕੇ ਆਇਆ ਮੇਰੇ ਨਾਲ ਡੀਐਸਪੀ ਸਾਹਿਬ ਐਸਡੀਐਮ ਸਾਹਿਬ ਸਾਰੇ ਸੀਗੇ ਤੇ ਜਿੰਨੀ ਸਹਾਇਤਾ ਸਰਕਾਰ ਵੱਲੋਂ ਬਣਦੀ ਅਸੀਂ ਦੇ ਰਹੇ ਹਾਂਗੇ ਹੁਣ ਵੀ ਤੁਸੀਂ ਵੇਖਿਆ ਹੁਣਾ ਸਵੇਰ ਦਾ ਅਸੀਂ ਕਰੀਪੁਰ ਡੋਮਾ ਬਰਨਰ ਜੀਤਗੜ ਬਾਂਦਰ ਜਿਹੜੇ ਪਿੰਡ ਅਗੇ ਆ ਹੁਣ ਸਰਦੂਲਗੜ ਖੜੇ ਆ ਫੇਰ ਬਾਰਸ਼ ਸਟਾਰਟ ਹੋਗੀ ਹਰ ਇੱਕ ਬੰਨ ਤੇ ਗੇੜਾ ਮਾਰ ਕੇ ਜਿੱਥੇ ਨੌਜਵਾਨਾਂ ਦੀ ਪੰਚਾਇਤਾਂ ਦੀ ਹੌਸਲਾ ਵਜਾਈ ਕਰ ਰਹੇ ਹਾਂਗੇ ਉਥੇ ਜਿਹੜੀ ਜਿਹੜੀ ਜ਼ਰੂਰਤ ਆ ਮੌਕੇ ਤੇ ਅਸੀਂ ਪੂਰੀ ਕਰ ਰਹੇ ਆ ਤੇ ਪ੍ਰਮਾਤਮਾ ਅਗੇ ਅਰਦਾਸ ਆ ਕਿ ਪ੍ਰਮਾਤਮਾ ਮਿਹਰ ਰੱਖੇ ਜਿਵੇਂ ਹੁਣ ਬਾਰਿਸ਼ ਫੇਰ ਸਟਾਰਟ ਹੋ ਗਈ ਕੰਮ ਰੁਕ ਜਾਂਦਾ ਜੇ ਬਾਰਿਸ਼ ਪੈਂਦੀ ਆ ਕੰਮ ਰੁਕਦਾ ਤਾਂ ਸਾਨੂੰ ਡਰ ਲੱਗਦਾਗਾ ਜੇ ਕੰਮ ਚੱਲੀ ਜਾਂਦਾ ਤਾਂ ਅਸੀਂ ਬੰਨ ਮਜ਼ਬੂਤ ਕਰੀ ਜਾਂਦੇ ਆ ਤੇ ਮੈਂ ਦੁਬਾਰਾ ਫੇਰ ਸਾਰੇ ਸਰਦੂਲਗੜ ਹਲਕੇ ਦੇ ਵਸਿੰਗਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੋ ਇਸ ਜੱਗ ਦੇ ਵਿੱਚ ਯੋਗਦਾਨ ਪਾ ਰਹੇ ਆ ਤੇ ਮਾਇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਧੰਨਵਾਦ ਕਰ ਸਕਾਂ ਨੌਜਵਾਨਾਂ ਦਾ ਖਾਸ ਕਰਕੇ ਜ਼ੀਮੇਦਾਰ ਭਰਾਵਾਂ ਦਾ ਸਾਡੇ ਸਾਰੇ ਮਜ਼ਦੂਰ ਭਰਾਵਾਂ ਦਾ ਜੋ ਦਿਨ ਰਾਤ ਮਿਹਨਤ ਕਰਕੇ ਇਸ ਬੰਨ ਤੇ ਡਟੇ ਹੋਇਆ ਤੇ ਅਸੀਂ ਅਰਦਾਸ ਕਰਦੇ ਆ ਕਿ ਸਾਡਾ ਕੋਈ ਨੁਕਸਾਨ ਨਾ ਹੋਵੇ ਜਿਹੜੀ ਇਹ ਕੁਦਰਤੀ ਆਫਤ ਆਈ ਆ ਇਹ ਬਿਨਾ ਨੁਕਸਾਨ ਕੀਤੇ ਟਲ ਜੇ